ਕੀ ਨਾਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਇਹ ਸ਼ੋਭਾ ਯਾਤਰਾ ਪ੍ਰਭੂ ਰਾਮ ਦੇ ਮੰਦਿਰ ਦੇ ਉੱਪਰ ਕੱਢੀ ਜਾ ਰਹੀ ਹੈ। ਇਹਦੇ ਵਿੱਚ ਇਹ ਲੱਗ ਰਿਹਾ ਕਿ ਦੀਵਾਲੀ ਨਹੀਂ, 10 ਗੁਣਾ ਦੀਵਾਲੀ ਜ਼ਿਆਦਾ ਮਨਾਈ ਜਾਊ ਕੱਲ੍ਹ ਨੂੰ ਵੀ। ਔਰ ਅੱਜ ਸ਼ੋਭਾ ਯਾਤਰਾ ਹੈ, ਜਿਵੇਂ ਪੂਰਾ ਰਾਮ ਰਾਜ ਹੋ ਗਿਆ ਹੁੰਦਾ।
ਜੈ ਸ਼੍ਰੀ ਰਾਮ।
ਸੰਗਰੂਰ ਦੀ ਗੱਲ ਕਰੀ ਜਾਵੇ, sangrur ਦੇ ਲੋਕਾਂ 'ਚ ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ ਜੀ?
ਉਤਸ਼ਾਹ ਤੁਸੀਂ ਦੇਖੋ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਫਿਰ ਰਹੇ ਨੇ, ਕਿੰਨਾ ਰਾਮ ਰਾਮ ਹੀ ਹੋ ਰਿਹਾ ਸਭ ਪਾਸੇ।
ਦੀਵਾਲੀ ਆ,
ਉਹ ਦੀਵਾਲੀ ਕੱਲ੍ਹ ਨੂੰ ਉਦੋਂ ਹੀ ਵੱਡੀ ਦੀਵਾਲੀ।
ਜੈ ਸ਼੍ਰੀ ਰਾਮ।
ਕੀ ਸੰਦੇਸ਼ ਦੇਣਾ ਚਾਹੋਗੇ ਜਿਹੜਾ ਕੱਲ ਨੂੰ ਦੀਵੇ ਲਗਾਏ ਜਾਣ, ਕਿੰਨੇ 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 ਦੀਵੇ ਲਗਾਉਣ ਦੀ ਗੱਲ ਕੀਤੀ ਜਾਵੇ?
ਇਹ ਸਾਰਾ ਦੀਵੇ ਜਲਾਏ ਵੀ ਜਾਣਗੇ ਜੀ, ਕਹਿਣ ਦੀ ਵੀ ਲੋੜ ਨਹੀਂ ਪੈਣੀ, ਸਾਰਾ ਸੰਸਾਰ ਦੀਵੇ ਲਗਾਊਗਾ।
ਸਾਰੇ ਮਹੱਲਿਆਂ 'ਚ ਲਾਈਟਾਂ ਪੈ ਰਹੀਆਂ ਨੇ ਜੀ।
ਸਾਰੇ ਲਾਈਟਾਂ ਹੀ ਪੈ ਚੁੱਕੀਆਂ, ਇਕੱਲਾ ਇੰਡੀਆ ਹੀ ਨਹੀਂ, ਭਾਰਤ ਨਹੀਂ ਹੈ ਇਕੱਲਾ, ਪੂਰੇ ਵਰਲਡ ਦੇ ਵਿੱਚ ਹੀ ਜੈ ਜੈਕਾਰ ਰਿਹਾ, ਜਗਮਗਾ ਰਿਹਾ ਹੈ।
ਜਗਮਗਾ ਰਿਹਾ।
ਜੈ ਸ਼੍ਰੀ
ਜੇ ਗੱਲ ਕਰੀ ਜਾਵੇ ਸਰਜੀਵਨ ਜੀ, ਅੱਜ ਸ਼ੋਭਾ ਯਾਤਰਾ ਨਿਕਲਦੀ ਹੈ, ਕਿੰਨੇ ਕੁ ਤੁਹਾਨੂੰ ਲੱਗਦਾ ਕਿ ਜਿਹੜੇ ਭਗਤਾਂ ਨੇ ਤੇ sangrur ਦਾ ਹਿੱਸਾ ਲੈ ਰਹੇ ਨੇ?
ਦੇਖੋ, ਅੱਜ ਕੋਈ ਗਿਣਤੀ ਨਹੀਂ ਹੋ ਰਹੀ। ਅੱਜ ਤਕਰੀਬਨ ਇਹ ਲੱਗਦਾ ਵੀ ਸਾਰਾ sangrur ਜਿਹੜਾ ਹੈ ਰਾਮਮਈ ਹੋ ਗਿਆ ਤੇ ਕਿਸੇ ਤਰ੍ਹਾਂ ਦੀ ਕੋਈ ਗਿਣਤੀ ਨਹੀਂ, ਕੋਈ ਅੰਕੜਾ ਨਹੀਂ ਹੈ। ਮੇਰੇ ਖਿਆਲ ਜਗ੍ਹਾ ਜਗ੍ਹਾ ਦੇ ਵਿੱਚ ਇੰਨੇ ਲੰਗਰ ਲੱਗੇ ਹੋਏ ਹੈ ਕਿ ਤੁਸੀਂ ਦੇਖੋ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿੰਨੇ ਲੋਕ ਯਾਨੀ ਕਿ ਜਿਹੜੇ ਹੈਗੇ ਆ, ਹਜੂਮ ਦਾ ਹਜੂਮ ਯਾਨੀ ਕਿ ਜਾ ਰਿਹਾ। ਇਹ ਸਾਰਾ ਭਗਵਾਨ ਜੀ ਦੀ ਲੀਲਾ ਹੈ ਜੋ ਇਹ ਅੱਜ ਅਪਾਰ ਕਿਰਪਾ ਯਾਨੀ ਕਿ ਹੋ ਰਹੀ ਹੈ।
ਆਪਾਂ ਕਹਿ ਸਕਦੇ ਕਿ ਜਿਹੜੇ ਅਯੋਧਿਆ ਦੇ ਦਰਸ਼ਨ ਇੱਕ ਤਰ੍ਹਾਂ ਦੇ ਜਿਹੜੇ ਬੰਦੇ ਨਹੀਂ ਜਾ ਸਕਦੇ ਉਰੀ ਕਰ ਲੈਣਗੇ।
ਬਿਲਕੁਲ ਇਹ ਕਹਿ ਸਕਦੇ ਹਾਂ ਵੀ ਅੱਜ ਜੋ ਯਾਨੀ ਕਿ ਅਯੁੱਧਿਆ ਜੀ ਦੇ ਵਿੱਚ 24 ਤਰੀਕ ਤੋਂ ਬਾਅਦ ਕਿਹਾ, ਪਰ ਅੱਜ ਲੋਕਾਂ ਨੇ ਇਹ ਦਿਖਾਤਾ, ਭਗਤਾਂ ਨੇ ਇਹ ਦਿਖਾਤਾ ਵੀ ਅਯੁੱਧਿਆ ਜੀ ਸਾਡਾ ਅੱਜ ਇੱਥੇ ਹੀ ਹੈ ਤੇ ਇਹ ਦੇਖੋ ਰੰਗ ਵਰਸ ਰਿਹਾ ਸਾਰੇ ਪਾਸੇ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਅੱਜ ਜਿਹੜਾ ਇਹ ਦਿਹਾੜਾ ਜੋ ਕੱਲ੍ਹ ਨੂੰ ਸ਼੍ਰੀ ਰਾਮ ਲੱਲਾ ਦਾ ਜਿਹੜਾ ਮੰਦਿਰ ਦਾ ਨਿਰਮਾਣ ਦੇ ਮੂਰਤੀ ਸਥਾਪਨਾ ਹੋ ਰਹੀ ਹੈ, ਮੈਂ ਸਮਝਦਾ ਪੂਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਖਾਸ ਕਰਕੇ ਸਾਡੇ sangrur ਦੇ ਅੰਦਰ ਜਿਹੜਾ ਅੱਜ ਇੱਕ ਮੈਂ ਦੀਵਾਲੀ ਤੋਂ ਵੱਡਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ ਹੈ, ਇਹਦੇ ਲਈ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅੱਜ ਦੇ ਇਸ ਦਿਹਾੜੇ ਦੇ ਉੱਪਰ। ਉਸ ਦੇ ਨਾਲ ਹੀ ਜਿਹੜਾ ਕੇਂਦਰ ਸਰਕਾਰ ਦਾ ਜਿਹੜਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਜਿੱਥੇ ਸਾਰੇ ਦੇਸ਼ ਦੇ ਵਿੱਚ ਅੱਜ ਮੈਂ ਸਮਝਦਾ ਰੌਣਕਾਂ ਲੱਗੀਆਂ ਪਈਆਂ ਨੇ, ਇੱਕ ਦੇਸ਼ ਪੂਰਾ ਤਿਉਹਾਰ ਦੇ ਵਾਂਗ ਪੂਰਾ ਸਜਿਆ ਹੋਇਆ ਹੈ। ਸਾਡਾ ਸ਼ਹਿਰ sangrur ਸਾਰੇ ਪਾਸੋਂ ਲੜੀਆਂ ਦੇ ਨਾਲ ਜਿਹੜਾ ਇੱਕ ਖੂਬਸੂਰਤ ਜਿਹੜਾ ਸ਼ਹਿਰ ਬਣਿਆ ਹੋਇਆ ਹੈ। ਅੱਜ ਸਾਰੇ ਧਰਮ ਦੇ ਲੋਕ ਹਰ ਪੱਧਰ ਤੋਂ ਉੱਪਰ ਉੱਠ ਕੇ ਜਿਹੜਾ ਖੁਸ਼ੀ ਜਿਹੜੀ ਸਾਂਝੀ ਕਰ ਰਹੇ ਨੇਗੇ। ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ। ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਦੇ ਉੱਪਰ ਏਅਰਪੋਰਟ ਦਾ ਨਾਮ ਜੋ ਅਯੋਧਿਆ ਦੇ ਵਿੱਚ ਰੱਖਿਆ ਹੈ, ਉਸ ਦੇ ਲਈ ਵੀ ਅਸੀਂ ਵਿਸ਼ੇਸ਼ ਤੌਰ ਤੇ ਨਰਿੰਦਰ ਮੋਦੀ ਜਿਹੜੇ ਪ੍ਰਧਾਨ ਮੰਤਰੀ ਨੇ ਦੇਸ਼ ਦੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਜਿਹੜਾ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।